ਮੈਂ ਵਾਹਿਗੁਰੂ ਰਾਮ ਅੱਲਾ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਮਤ ਸਦਕਾ ਮੈਂ ਨਾਭਾ ਬਾਰ ਐਸੋਸੀਏਸ਼ਨ ਦਾ ਚੌਵੀਵੀਂ ਵਾਰ ਪ੍ਰਧਾਨ ਬਣਿਆ। ਉਹਦੇ ਵਿੱਚ ਜਿੱਥੇ ਪਰਮਾਤਮਾ ਦੀ ਮਿਹਰਬਾਨੀ ਆ, ਸਾਡੇ ਸਮੁੱਚੇ ਵਕੀਲ ਭਾਈਚਾਰੇ ਦੀ ਮਿਹਰਬਾਨੀ ਦੇ ਨਾਲ ਮੈਂ ਚੌਵੀਵੀਂ ਵਾਰ ਪ੍ਰਧਾਨ ਬਣਿਆ ਤੇ ਜਿਹੜੀ ਮੇਰੇ ਨਾਲ ਟੀਮ ਆ, ਸਾਰੀ ਟੀਮ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਉਹਨਾਂ ਵਿੱਚੋਂ ਵੀ ਬਹੁਤੇ ਮੈਂਬਰ ਨੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੇਰੇ ਨਾਲ ਚੱਲ ਰਹੇ ਨੇ। ਵਾਈਸ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਲਵਲੀ ਤਾਂ ਹਰਜਿੰਦਰ ਸਿੰਘ ਸੈਕਟਰੀ, ਇਸ ਤਰ੍ਹਾਂ ਸਮੁੱਚੀ ਟੀਮ ਹੀ ਸਾਡੀ ਚੁਣੀ ਗਈ ਆ। ਇਸ ਚੋਣ ਦੇ ਵਿੱਚ ਸਾਡੇ ਬੀਪੀ ਸ਼ੁਕਲਾ ਆਰਓ ਜੀ ਤੇ ਰਜਿੰਦਰ ਸਿੰਘ ਜੱਸੜ ਜੀ, ਇਹਨਾਂ ਨੇ ਬੜੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ। ਵਿਸ਼ੇਸ਼ ਕਰਕੇ ਸੀਨੀਅਰ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਕਰਾਉਣ ਦੇ ਲਈ ਬਹੁਤ ਬਹੁਤ ਮਿਹਰਬਾਨੀ ਕੀਤੀ ਆ। ਮੈਂ ਉਹਨਾਂ ਦਾ ਰੋਮ ਰੋਮ ਕਰਕੇ ਰਿਣੀ ਆ, ਮੈਂ ਉਹਨਾਂ ਦਾ ਅਹਿਸਾਨ ਨਹੀਂ ਚੁਕਾ ਸਕਦਾ ਤੇ ਮੈਂ ਵਾਅਦਾ ਕਰਦਾ ਸਾਰੇ ਬਾਰ ਮੈਂਬਰ ਦੀ ਹਾਜ਼ਰੀ ਦੇ ਵਿੱਚ ਕਿ ਉਹਨਾਂ ਦੇ ਕੀਤੇ ਹੋਏ ਭਰੋਸੇ ਨੂੰ ਮੈਂ ਠੁਕਰਾਊਂਗਾ ਨਹੀਂ, ਟੁੱਟਣ ਨਹੀਂ ਦਊਂਗਾ ਤੇ ਜੋ ਵੀ ਪ੍ਰੋਬਲਮ ਨੇ ਸਾਡੇ ਵਕੀਲ ਸਾਹਿਬਾਨ ਦੀਆਂ, ਭਾਵੇਂ ਉਹ ਲਿਫਟ ਦੀ ਹੈਗੀ, ਭਾਵੇਂ ਪਾਰਕਿੰਗ ਦੀ ਹੈਗੀ, ਜੋ ਵੀ ਕੰਮ ਨੇ ਹੋਣ ਵਾਲੇ, ਮੈਂ ਉਹਨੂੰ ਪੂਰਨ ਭਰੋਸਾ ਦਿਵਾਉਣਾ ਸਾਰੇ ਬਾਰ ਮੈਂਬਰ ਨੂੰ, ਉਹਨਾਂ ਨੂੰ ਮੈਂ ਪੂਰਾ ਕਰੂੰਗਾ। ਤੇ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਮੈਂ ਨਾਲ ਮੈਂ ਵੱਡਾ ਭਰਾ ਹੋ ਕੇ ਤੇ ਸੀਨੀਅਰ ਮੈਂਬਰਾਂ ਦਾ ਬੱਚਾ ਹੋ ਕੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। Thank you.
ਕਿਹੜੇ ਕਿਹੜੇ ਕੰਮ?
ਸਾਡੇ ਜਿਹੜੇ ਮੌਜੂਦਾ ਕੰਮ ਚੱਲ ਰਹੇ ਨੇ, ਸਾਡੇ ਚੈਂਬਰਾਂ ਦਾ ਰੰਗ ਹੋ ਰਿਹਾ ਤੇ ਜਿਹੜੀ ਕੋਰੀਡੋਰ ਆ ਉਹਦੀ ਰਗੜਾਈ ਹੋ ਰਹੀ ਆ। ਇਸ ਤੋਂ ਇਲਾਵਾ ਸਾਡੇ ਜਿਹੜਾ ਹੈਗਾ ਲਿਫਟ ਦਾ ਕੰਮ ਆ, ਜਿਹਦੇ ਲਈ ਦਸ ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ ਤੇ ਪਾਰਕਿੰਗ ਦਾ ਕੰਮ ਆ, ਉਹਦੇ ਲਈ ਵੀਹ ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ। ਮੇਨ ਕੰਮ ਇਹੀ ਨੇ। ਇਸ ਤੋਂ ਬਾਅਦ ਕੈਮਰੇ ਲਵਾਉਣ ਵਾਲਾ ਹੈਗਾ ਜਾਂ ਹੋਰ ਵੀ ਜਿਹੜੇ ਕੰਮ ਨੇ, ਅਸੀਂ ਸਰਕਾਰ ਤੋਂ ਸਾਰੇ ਮੈਂਬਰਾਂ ਦੀ ਜ਼ੋਰ ਨਾਲ, ਸਾਰੇ ਮੈਂਬਰਾਂ ਦੇ ਸਹਿਮਤੀ ਦੇ ਨਾਲ ਅਸੀਂ ਹੋਰ ਪੈਸੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਤੇ ਹਰ ਕੰਮ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਰਬਸੰਮਤੀ ਨਾਲ ਹੋਈ ਹੈ ਜੀ, ਨਹੀਂ ਤਾਂ ਕੁੜੱਤਣ ਵੀ ਪੈਦਾ ਹੁੰਦੀ ਹੈ ਜਦੋਂ ਕੋਈ।
ਹਾਂ, ਮੈਂ ਮਤਲਬ ਬਹੁਤ ਇਸ ਗੱਲ ਦੀ ਸਾਡੀ ਸਮੁੱਚੀ ਟੀਮ ਹੀ ਖੁਸ਼ੀ ਮਹਿਸੂਸ ਕਰ ਰਹੀ ਆ, ਕਿਉਂਕਿ ਬਹੁਤ ਵੱਡੀ ਗੱਲ ਹੋਈ ਆ ਤੇ ਮੈਂ ਉਹਦੇ ਲਈ ਬਾਰ ਮੈਂਬਰ ਦਾ ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਦਾ, ਸਮੁੱਚੇ ਬਾਰ ਮੈਂਬਰ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਜਿਨ੍ਹਾਂ ਨਾਲ ਮੈਂ ਸਮੁੱਚੇ ਬਾਰ ਮੈਂਬਰ ਦਾ ਧੰਨਵਾਦ ਕਰਾਂ ਤੇ ਮੈਂ ਤਾਂ ਇਹੀ ਕਹਿ ਸਕਦਾ ਕਿ ਮੈਂ ਪ੍ਰਧਾਨ ਹੁੰਦੇ ਹੋਏ ਵਕੀਲ ਸਾਹਿਬਾਨ ਦੀ ਕਠਪੁਤਲੀ ਬਣ ਕੇ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਔਕੜ ਆਉਣ ਤੇ ਪਿੱਛਾ ਨਹੀਂ ਦਊਂਗਾ।
ਬਾਰ ਐਸੋਸੀਏਸ਼ਨ ਨਾਭਾ ਦੇ ਸਾਰੇ ਸਮੂਹ ਵਕੀਲ ਸਾਹਿਬਾਨ ਵਧਾਈ ਦੇ ਪਾਤਰ ਨੇ ਕਿ ਇਸ ਸਾਲ ਬਗੈਰ ਵੋਟਾਂ ਪਾਏ ਉਹਨਾਂ ਨੇ ਆਪਣੀ ਟੀਮ ਚੁਣੀ ਹੈ। ਇਹ ਟੀਮ ਨੂੰ ਇਸ ਲਈ ਚੁਣਿਆ ਗਿਆ ਹੈ ਯੂਨੈਨਿਮਸਲੀ, ਇਸ ਲਈ ਅਸੀਂ ਨੇ ਡਿਸੀਜਨ ਲਿਆ ਕਿਉਂਕਿ ਚੰਗੇ ਕੰਮ ਹੋ ਰਹੇ ਨੇ, ਅੱਗੇ ਤੋਂ ਹੁੰਦੇ ਰਹਿਣ ਔਰ ਬਾਰ ਦੇ ਵਿੱਚ ਏਕਾ ਬਣਿਆ ਰਹੇ। ਇਸ ਕਰਕੇ ਮੈਂ ਸਾਰੇ ਜਿਹੜੇ ਸਰਦਾਰ ਗਿਆਨ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ।
ਬਹੁਤ ਵਧੀਆ ਗੱਲ ਹੋਈ ਹੈ, ਚੰਗੀ ਹੈ, ਰਵਾਇਤ ਚੱਲੀ ਹੈ।
ਅੱਗੇ ਤੋਂ ਵੀ ਜਾਰੀ ਰਹੇਗੀ?
ਹਾਂ ਜੀ, ਕੋਸ਼ਿਸ਼ ਕਰਾਂਗੇ।
ਸਰ, ਸਾਡੇ ਯੂਨਾਨੀਮਸਲੀ ਮੈਂਬਰਾਂ ਦੇ ਸਹਿਯੋਗ ਨਾਲ ਸਰ ਇਹ ਇਲੈਕਸ਼ਨ ਹੋਈ ਹੈ ਅਤੇ ਪੁਰਾਣੀ ਟੀਮ ਨੂੰ ਰੱਖਿਆ ਗਿਆ। ਹਾਂ, ਸਾਰੇ ਖੁਸ਼ ਨੇ।
ਇਸ ਚੋਣ ਤੋਂ ਖੁਸ਼ ਹੈ ਜੀ, ਇਸੇ ਕਰਕੇ ਸਰਬਸੰਮਤੀ ਹੋਈ ਹੈ। ਪਹਿਲਾਂ ਕਾਫੀ VOTING ਦਾ ਸਾਡੇ ਹੁੰਦਾ ਸੀ, ਪਰ ਐਤਕੀ ਸਾਰਿਆਂ ਦੇ ਸਹਿਯੋਗ ਸਹਿਯੋਗ ਨਾਲ ਸਰਦਾਰ ਗਿਆਨ ਸਿੰਘ ਮੂੰਗੋ ਜੀ ਪ੍ਰਧਾਨ ਚੁਣੇ ਗਏ ਨੇ।
ਉਹ ਸਾਰਾ ਭਾਈਚਾਰਾ ਖੁਸ਼ ਹੈ ਇਸ ਗੱਲ?
ਹਾਂਜੀ, ਬਿਲਕੁਲ ਸਾਰੇ ਖੁਸ਼ ਨੇ।
ਪਹਿਲੇ ਵੀ ਕਾਫੀ ਇਕੱਠੀ ਇਕੱਠੀ ਵੀ ਰਹਿੰਦੀ ਸੀ।
ਹਾਂਜੀ, ਉਸੇ ਚੀਜ਼ ਨੂੰ ਖਤਮ ਕੀਤਾ ਗਿਆ ਇਸ ਵਾਰ ਸਾਰੇ ਮੈਂਬਰ ਦੇ ਸਹਿਯੋਗ ਨਾਲ।
ਜੀ ਜੀ।